ਤਿੰਨ ਵਜੇ ਮੇਰਾ ਬੇਟਾ ਆਉਣਾ ਸੀ, ਢਾਈ ਵਜੇ ਦੇ ਵਿੱਚ ਵਿੱਚ ਇਹ ਗਿਰ ਗਿਆ। ਮੇਰਾ ਬੇਟਾ ਅੰਦਰ ਹੁੰਦਾ, ਫਿਰ ਮੈਂ ਕੀ ਕਰਦੀ?
ਇਸ ਹਿੱਸੇ 'ਚ ਤੁਸੀਂ ਰਹਿ ਨਹੀਂ ਸਕਦੇ ਜਿਹੜਾ ਖੜਾ ਬਾਕੀ।
ਹੁਣ ਅਸੀਂ ਯਾਨੀ ਕਿ ਟੈਂਪਰੇਰੀ ਇਹਨੂੰ ਸਪੋਰਟ ਦੇ ਰਹੇ ਕਿ ਥੋੜਾ ਬਹੁਤ ਬਚੇ, ਬਾਕੀ ਹੁਣ ਦੇਖਦੇ ਨੇ ਕਿਤੇ ਰੂਮ ਰੈਂਟ 'ਚ ਲੈਣਾ ਪਊਗਾ, ਹੋਰ ਕੀ ਕਰ ਸਕਦੇ।
ਆਹ ਦੇਖ ਸਕਦੇ ਹੋ ਅ, ਨਿਸ਼ਾਨ, ਤੇ ਆਹ ਆਹ ਤੁਹਾਨੂੰ ਦਿਖਾਉਂਦੇ ਆ ਅਸੀਂ, ਨਿਸ਼ਾਨ ਦਿਖਾਉਂਦਾ ਕਿ ਕਿਸ ਤਰੀਕੇ ਦੇ ਨਾਲ। ਆਹ ਦੇਖੋ ਕਿੰਨਾ ਪਿੱਛੇ ਹਟ ਗਿਆ ਆ। ਥੱਲੇ ਜਿਹੜੀ ਨੀਂਹ ਸੀ ਉਹ ਪਾਣੀ ਪੈਣ ਦੇ ਨਾਲ ਬਿਲਕੁਲ ਕੰਧ ਆ ਜਿਹੜੀ ਇੱਕ ਪਾਸੇ ਨੂੰ ਹੋ ਗਈ ਆ। ਆਹ ਵੱਡੀ ਤਰੇੜ ਆਈ, ਅਗਲਾ ਹਿੱਸਾ ਡਿੱਗ ਗਿਆ ਤੇ ਆਹ ਵੀ। ਬਾਊ ਜੀ, ਇਹ ਤਾਂ ਸਾਰਾ ਹੀ ਤੁਹਾਡਾ ਵੱਡਾ ਨੁਕਸਾਨ ਹੈ।
ਮੈਂ ਇਹਨੇ ਦੱਸਿਆ ਤਾਂ ਮੈਂ ਉਸ ਤੋਂ ਬਾਅਦ ਫਲਾਈਟ ਬੁੱਕ ਕੀਤੀ, ਮੈਂ ਰਾਤ ਨੂੰ।
ਪੁਣੇ ਤੋਂ ਆਏ ਹੋ ਤੁਸੀਂ?
ਪੁਣੇ ਤੋਂ ਆਇਆ ਮੈਂ, ਕਹਿੰਦੇ ਇਹ ਹੱਲੇ ਵੀ ਬੋਰਡਿੰਗ ਪਾਸ ਹਨ ਪੁਣੇ ਦੇ ਮੇਰੇ। ਤਾਂ ਮੈਂ ਪਿਆਗਾ ਪੁੱਜਿਆ ਤਾਂ ਜਦ ਦੇਖਿਆ ਤਾਂ ਤਾਂ ਕੁਝ ਬਚਿਆ ਨਹੀਂ ਸੀ।
ਤੁਸੀਂ ਸਵੇਰ ਵੇਲੇ ਦੀਆਂ ਤਸਵੀਰਾਂ ਦੇਖੀਆਂ ਹੋਣੀਆਂ ਕਿ ਕਿਸ ਤਰੀਕੇ ਦੇ ਨਾਲ ਜੀਰਕਪੁਰ ਦੇ ਢਕੋਲੀ ਦੀ ਕ੍ਰਿਸ਼ਨਾ ਅਨਕਲੇਵ ਦੇ ਵਿੱਚ ਬਿਲਕੁਲ ਐਨ ਨਾਲੇ ਦੇ ਕੰਢੇ ਤੇ ਬਣਿਆ ਇੱਕ ਘਰ ਢਹਿ ਢੇਰੀ ਹੋ ਗਿਆ। ਸਵੇਰ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੇ ਇਸ ਵੇਲੇ ਸਾਡੀ ਟੀਮ ਉਸੇ ਥਾਂ ਤੇ ਪਹੁੰਚੀ ਹੈ ਜਿਸ ਥਾਂ ਤੇ ਇਹ ਵੱਡਾ ਨੁਕਸਾਨ ਹੋਇਆ। ਹਾਲਾਂਕਿ ਪਰਿਵਾਰ ਠੀਕ ਹੈ, ਪਰ ਮਕਾਨ ਦਾ ਇੱਕ ਹਿੱਸਾ ਬਿਲਕੁਲ ਜਿਹੜਾ ਨਿਸਤਾ ਨਾਬੂਦ ਹੋ ਚੁੱਕਿਆ। ਉਸੇ ਨਾਲੇ ਦੇ ਕੰਢੇ ਤੇ ਉਸੇ ਘਰ ਦੇ ਬਾਹਰ ਅਸੀਂ ਇਸ ਵੇਲੇ ਮੌਜੂਦ ਆ। ਕੋਸ਼ਿਸ਼ ਕਰਦੇ ਆ ਜਾਣਨ ਦੀ ਕਿ ਆਖਿਰਕਾਰ ਇਹ ਕਿਸ ਤਰੀਕੇ ਦੇ ਨਾਲ ਹੋਇਆ ਕਿ ਇੱਕ ਘਰ ਸੀ ਜੋ ਕਈ ਸਾਲਾਂ ਤੋਂ ਬਣਿਆ ਹੋਇਆ ਸੀ ਤੇ ਅਚਾਨਕ ਢਹਿ ਢੇਰੀ ਕਿਵੇਂ ਹੋ ਗਿਆ, ਤੇ ਇਸ ਦੀ ਵਜ੍ਹਾ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਪਰ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਪਰਿਵਾਰਕ ਮੈਂਬਰ ਨੇ ਅ, ਇਹਨਾਂ ਦੇ ਅ, ਭਾਈ ਸਾਹਿਬ ਜਿਹੜੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਨਾਂ ਦੇ ਸਿਸਟਰ ਦਾ ਘਰ ਆ, ਇਹਨਾਂ ਦੇ ਨਾਲ ਪਿਤਾ ਜੀ ਨੇ ਤੇ ਇੱਧਰ ਬਾਊ ਜੀ ਸਾਡੇ ਨਾਲ ਨੇ, ਇਸੇ ਕਲੋਨੀ ਦੇ ਪੁਰਾਣੇ ਵਸੀਕ ਵਸਨੀਕ ਨੇ ਦੋ ਹਜ਼ਾਰ ਪੰਜ ਤੋਂ। ਤੇ ਸਭ ਤੋਂ ਵੱਡੀ ਗੱਲ ਨਿਕਲ ਕੇ ਇਹ ਆ ਰਹੀ ਆ ਕਿ ਕਿਸ ਤਰੀਕੇ ਦੇ ਨਾਲ ਨਕ- ਨਕਸ਼ਾ ਸੀਗਾ ਇਹ ਪਾਸ ਕੀਤਾ ਗਿਆ ਮਿਊਨਿਸਪਲ ਕਾਰਪੋਰੇਸ਼ਨ ਦੇ ਵੱਲੋਂ, ਕਿਉਂਕਿ ਹਲੇ ਜਦੋਂ ਅਸੀਂ ਆਏ ਹਾਂ ਸਭ ਤੋਂ ਪਹਿਲੀ ਗੱਲ ਅਸੀਂ ਨੋਟ ਇਹ ਕੀਤੀ ਹੈ ਕਿ ਜਿਹੜਾ ਇਹ ਅ, ਇੱਧਰਲੀ ਸੜਕ ਨੂੰ ਉੱਧਰਲੀ ਸੜਕ ਦੇ ਨਾਲ ਮਿਲਾਉਣ ਵਾਲਾ ਇੱਥੇ ਜਿਹੜਾ ਪੁਲ ਸੀ, ਇਹ ਤੁਸੀਂ ਦੇਖ ਸਕਦੇ ਹੋ ਪੁਲ ਦਾ ਮਲਬਾ ਥੱਲੇ ਆ। ਸਭ ਤੋਂ ਪਹਿਲਾਂ ਇਹ ਟੁੱਟਿਆ, ਛੇ ਤੋਂ ਸੱਤ ਮਹੀਨੇ ਪਹਿਲਾਂ ਇਹ ਪੁਲ ਟੁੱਟਿਆ, ਪਰ ਮਿਊਨਿਸਪਲ ਕਾਰਪੋਰੇਸ਼ਨ ਇਸ ਤਰੀਕੇ ਨਾਲ ਕੰਮ ਕਰਦਾ ਹੈ ਕਿ ਸੱਤ ਅੱਠ ਮਹੀਨੇ ਪੁਲ ਨੂੰ ਟੁੱਟੇ ਹੋ ਗਏ ਨੇ, ਪਰ ਹਜੇ ਤੱਕ ਇਸ ਦਾ ਕੋਈ ਅ, ਜਿਹੜਾ ਨਿਰਮਾਣ ਕਾਰਜ ਆ ਉਹ ਨਹੀਂ ਹੋਇਆ। ਲੋਕਾਂ ਨੂੰ ਇਹਦੇ ਨਾਲ ਵੀ ਬਹੁਤ ਮੁਸ਼ਕਲਾਂ ਆਉਂਦੀਆਂ ਨੇ। ਕਿਸੇ ਨੇ ਇਧਰੋਂ ਉਧਰ ਤੇ ਉਧਰੋਂ ਇੱਧਰ ਆਉਣਾ ਤਾਂ ਘੁੰਮ ਕੇ ਜਾਣਾ ਪੈਂਦਾ, ਨਹੀਂ ਸਿੱਧਾ ਰਸਤਾ ਸੀ।
ਪੁਲ ਡਿੱਗਿਆ, ਉਸ ਤੋਂ ਬਾਅਦ ਪਰਿਵਾਰਕ ਮੈਂਬਰ ਦੱਸ ਰਹੇ ਨੇ ਕਿ ਅ, ਇੱਕ ਮਸ਼ੀਨ ਲਗਾਈ, ਅੱਧਾ ਪੁਲ ਡਿੱਗਿਆ, ਅੱਧੇ ਪੁਲ ਨੂੰ ਜੇਸੀਬੀ ਦੇ ਨਾਲ ਐਮਸੀ ਦੇ ਵੱਲੋਂ ਤੁੜਵਾਇਆ ਗਿਆ। ਉਦੋਂ ਵਾਈਬ੍ਰੇਸ਼ਨ ਹੋਈ ਤੇ ਕਿਸੇ ਨਾ ਕਿਸੇ ਕਾਰਨ, ਉਸੇ ਵਾਈਬ੍ਰੇਸ਼ਨ ਦੇ ਕਾਰਨ ਇੱਥੋਂ ਜਿਹੜੀਆਂ ਘਰ ਦੀ ਨੀਂਹ ਆ ਉਹ ਹਿੱਲਣੀ ਸ਼ੁਰੂ ਹੋ ਗਈ ਸੀ ਤੇ ਹੌਲੀ ਹੌਲੀ ਅ, ਤਰੇੜਾਂ ਆਈਆਂ, ਦਰਾੜਾਂ ਪਈਆਂ ਤੇ ਅੱਜ ਉਹ ਮਨਹੂਸ ਦਿਨ ਆ ਗਿਆ ਕਿ ਹੱਸਦਾ ਵਸਦਾ ਜਿਹੜਾ ਇੱਕ ਇਹ ਘਰ ਸੀ, ਇਸ ਦੇ ਵਿੱਚ ਮੈਂਬਰ ਰਹਿੰਦੇ ਨੇ ਤੇ ਉਹ ਇੱਕ ਹਿੱਸਾ ਤੁਸੀਂ ਦੇਖ ਸਕਦੇ ਹੋ ਪੂਰਾ ਢਹਿ ਢੇਰੀ ਇਹ ਹੋ ਗਿਆ ਆ, ਵੱਡਾ ਨੁਕਸਾਨ ਹੋਇਆ। ਅੱਜ ਤੋਂ ਕਈ ਸਾਲ ਪਹਿਲਾਂ ਇੱਕੀ ਲੱਖ ਰੁਪਏ ਦੇ ਵਿੱਚ ਇਹ ਮਕਾਨ ਖਰੀਦਿਆ ਗਿਆ ਸੀ। ਬਾਊ ਜੀ ਸਾਡੇ ਨਾਲ ਨੇ। ਬਾਊ ਜੀ, ਕੀ ਨਾਂ ਤੁਹਾਡਾ?
ਕਿਸ਼ੋਰੀ ਲਾਲ।
ਕਦੋਂ ਖਰੀਦਿਆ ਸੀਗਾ ਜੀ, ਕਿਹਦੇ ਲਈ ਖਰੀਦਿਆ ਸੀ?
ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਥਰੂ ਆਕਸ਼ਨ ਖਰੀਦਿਆ ਸੀ ਬੈਂਕ ਤੋਂ ਮੇਰੀ ਬੇਟੀ ਨੇ।
ਹੂੰ ਅੱਛਾ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਠੀਕ ਸੀ ਜੇ ਅਠਾਰਾਂ ਤੋਂ?
ਜੀ। ਬਿਲਕੁਲ ਠੀਕ ਸੀ, ਬਿਲਕੁਲ ਠੀਕ ਸੀ ਤੇ ਕੋਈ ਪ੍ਰੋਬਲਮ ਨਹੀਂ ਸੀ। ਜਦੋਂ ਤੇ ਪੁਲ ਅ, ਨੀਚੇ ਗਿਰਿਆ, ਉਹਦੇ ਨਾਲ ਜਿਹੜੀ ਵਾਈਬ੍ਰੇਸ਼ਨ ਹੈ, ਉਹਦਾ ਜਿਹੜਾ ਮਟੀਰੀਅਲ ਨੀਚੇ ਇਹਨਾਂ ਨੇ ਗਿਰਾਇਆ, ਉਹਦੇ ਨਾਲ ਜਿਹੜੀ ਜੇ ਅ, ਸਾਰੇ ਦਰਾਰਾਂ ਆ ਗਈਆਂ ਔਰ ਇਹ ਜਿਹੜਾ ਜਿੰਨੀ ਵੀ ਆਰ ਸੀ ਆਰ ਸੀ ਸੀ ਜਿਹੜੀ ਲਗਾਈ ਹੈ, ਉਹ ਸਾਰੀ ਹਿੱਲ ਗਈ। ਉਹਦੇ ਬਾਅਦ ਉਹ ਪੰਜ ਸੱਤ ਟਰਾਲੀਆਂ ਇਹਨਾਂ ਨੇ ਪਾਈਆਂ, ਉਸ ਤੋਂ ਬਾਅਦ ਇਹ ਪੋਜੀਸ਼ਨ ਚ ਲੰਦੀ ਹੈ, ਬਰਾਬਰ ਕੀਤਾ ਇਹਨੂੰ।
ਪਰ ਜਦੋਂ ਤੁਸੀਂ ਲਿਆ ਬਾਊ ਜੀ, ਅ, ਗੁੜੀਆ ਦੇ ਲਈ ਮਕਾਨ ਲਿਆ, ਉਦੋਂ ਤੁਸੀਂ ਇਹ ਚੀਜ਼ ਦੇਖੀ ਨਹੀਂ ਕਿ ਬਿਲਕੁਲ ਨਾਲੇ ਤੇ ਹੈ, ਨਾਲੇ ਤੇ ਹੋਰ ਵੀ ਘਰ ਬਣੇ ਹੋਏ ਨੇ, ਕਿ ਤੁਹਾਨੂੰ ਉਦੋਂ ਲੱਗਿਆ ਨਹੀਂ ਕਿ ਇਹ ਨੁਕਸਾਨ ਹੋ ਸਕਦਾ ਅੱਗੇ ਆ ਕੇ?
ਨਹੀਂ, ਸਾਡੇ ਤਾਂ ਇਹ ਸੀ ਕਿ ਇਹਨਾਂ ਨੇ ਅ, ਕੰਮ ਠੀਕ ਠਾਕ ਕਰਾਇਆ, ਆਰ ਸੀ ਸੀ ਵਗੈਰਾ ਜਿਹੜੀ ਹੈ ਉਹ ਠੀਕ ਹੈਗੀ ਤੇ ਮਕਾਨ ਦੇ ਵਿੱਚ ਤਾਂ ਕੋਈ ਦਰਾਰ ਨਹੀਂ ਸੀ, ਕੁਛ ਕੋਈ ਪ੍ਰੋਬਲਮ ਨਹੀਂ ਸੀ, ਇਸ ਕਰਕੇ ਖਰੀਦਿਆ ਸੀ ਤਾਂ।
ਯਾਨੀ ਕਿ ਬਕਾਇਦਾ ਤੁਸੀਂ ਇਹ ਬੈਂਕ ਦੇ ਕੋਲ ਸੀ ਘਰ, ਬੈਂਕ ਤੋਂ ਤੁਸੀਂ ਖਰੀਦਿਆ।
ਜੀ ਜੀ ਬੈਂਕ ਤੋਂ।
ਇਹ ਤੁਹਾਡੇ ਬੇਟੀ ਨੇ ਕਿਸ ਤਰੀਕੇ ਨਾਲ ਸੀ, ਕਦੋਂ, ਕੀ ਨਾਂ ਹੈ ਤੁਹਾਡਾ ਪਹਿਲਾਂ ਦਾ?
ਇਹ ਇਹ ਬੇਟੀ।
दीपा नाम है मेरा।
ਦੀਪਾ ਜੀ, ਕਰਦੇ ਕੀ ਹੋ ਤੁਸੀਂ, ਹਸਬੈਂਡ ਕੀ ਕਰਦੇ ਤੁਹਾਡੇ?
मैं G M C S thirty two में हूँ, मुलाजिम हूँ और मेरे हस्बैंड फार्मास्यूटिकल कंपनी में है, पुणे में है। मैं अकेली रहती हूँ बेटे के साथ।
ਕੱਲ ਵੀ ਅਕੇਲੇ ਥੇ।
कल भी अकेले थे वो। तो जब हादसा हुआ ना तो मेरे को यहाँ से ये सामने रहते हैं, उन्होंने मेरे को फ़ोन करा कि आपका मकान गिरने लगा है। तो मैं उन्होंने देखा पहले, पड़ोसियों ने देखा, ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ।
ਅੱਛਾ, ਬਾਹਰ ਸੇ ਉਹਨਾਂ ਨੇ ਦੇਖਿਆ ਪਹਿਲਾਂ?
मैंने कहा ਮੈਂ ਦਸ ਮਿੰਟ 'ਚ ਆਈ। ਉਹਨੇ ਫਿਰ ਫੋਨ ਆਇਆ, ਉਹਨਾਂ ਨੇ ਦਬਕਾ ਮਾਰਿਆ, ਕਹਿ ਰਹੇ ਆ ਤੇਰਾ ਮਕਾਨ ਗਿਰ ਗਿਆ, ਤੇਰਾ ਸਾਰਾ ਮਕਾਨ ਗਿਰ ਜਾਣਾ, ਤੂੰ ਨੌਕਰੀ ਛੱਡ ਆਪਣੀ। ਫਿਰ ਮੈਂ ਨੌਕਰੀ ਛੱਡ ਕੇ ਆਈ। ਮੇਰਾ ਬੇਟਾ ਵੀ ਆਉਣ ਵਾਲਾ ਸੀ। ਢਾਈ ਤਿੰਨ ਦੇ ਤਿੰਨ ਵਜੇ ਮੇਰਾ ਬੇਟਾ ਆਉਣਾ ਸੀ, ਢਾਈ ਵਜੇ ਦੇ ਵਿੱਚ ਵਿੱਚ ਇਹ ਗਿਰ ਗਿਆ। ਮੇਰਾ ਬੇਟਾ ਅੰਦਰ ਹੁੰਦਾ, ਫਿਰ ਮੈਂ ਕੀ ਕਰਦੀ?
ਬੇਟਾ ਕਿਹਨੇ ਕੱਢਿਆ ਤੁਹਾਡਾ ਬਾਹਰ?
ਨਹੀਂ, ਬੇਟਾ ਬਾਹਰ ਤੇ ਤਿੰਨ ਤਿੰਨ ਵਜੇ ਆਣਾ ਸੀ ਉਸਨੇ, ਉਸ ਤੋਂ ਪਹਿਲੇ ਮੈਂ ਆ ਗਈ। ਇਹ ਹੋਇਆ।
ਤੇ ਸਮਾਨ ਵਗੈਰਾ ਫਿਰ ਕੁਝ ਬਚਾਇਆ ਜਾਂ ਕਿਵੇਂ ਸੀ?
अंदर ही है मेरा सारा सामान, ਹੌਲੇ ਹੌਲੇ ਕੱਢ ਰਹੇ हैं सारा।
ਹੁਣ ਅਸੀਂ ਹੌਲੀ ਹੌਲੀ ਕੱਢ ਰਹੇ ਸਮਾਨ।
ਹੁਣ ਤੁਸੀਂ ਰਹਿ ਕਿੱਥੇ ਰਹੇ ਹੋ ਫਿਰ, ਇਹ ਜਿਹੜਾ ਬਚਿਆ ਹਿੱਸਾ?
कहीं नहीं है अभी तो मेरे को कोई नहीं, पड़ोसियों के वहां पे खुले में रख रही हूँ सामान। मेरे को कहीं है ही नहीं, मेरी रिहाइश ही नहीं है, मैं कहाँ जाऊँ?
ਕਿੰਨੇ ਦਾ ਅ, ਖਰੀਦਿਆ ਸੀ ਭੈਣ ਤੁਸੀਂ ਇਹ ਪੈਸੇ? ਇੱਕੀ ਲੱਖ ਦੱਸ ਰਹੇ ਤੁਹਾਡੇ ਫਾਦਰ, ਇੱਕੀ ਲੱਖ ਰੁਪਇਆ ਬਹੁਤ ਹੁੰਦਾ ਇੱਕ ਪਰਿਵਾਰ ਦੇ ਲਈ ਇਕੱਠਾ ਕਰਨਾ।
हाँ जी, ਇੱਕ ਲੱਖ। हमने पैसा सारा इकट्ठा इधर उधर का अभी भी देना है लोगों को पैसा हमने।
अभी भी देना हमने, इधर उधर से उठाया हुआ है हमने।
ਬੈਂਕ ਦੀਆਂ ਲਾਈਆਂ ਕਿਸ਼ਤਾਂ?
नहीं, बैंक नहीं है।
ਨਹੀਂ ਨਹੀਂ, ਬੈਂਕ ਦੀਆਂ ਨਹੀਂ ਲਾਈਆਂ ਅਸੀਂ ਅਸੀਂ ਦੋਸਤਾਂ ਤੇ ਲਿਆ ਸੀ।
ਦੋਸਤ ਜਾਂ ਪਰਿਵਾਰਿਕ ਮੈਂਬਰ।
ਮੈਂ ਮੈਂ ਫਾਰਮਾਸਿਊਟੀਕਲ, ਮੈਂ ਇਹਨਾਂ ਦਾ ਹਸਬੈਂਡ ਹੈ।
ਅੱਛਾ, ਤੁਸੀਂ ਹਸਬੈਂਡ ਹੋ। ਹਾਂ,
ਮੈਂ ਰਾਤ ਨੂੰ ਹੀ ਫਲਾਈਟ ਪਕੜ ਕੇ ਆਇਆ, ਜਿੱਦਾਂ ਹੀ ਮੈਨੂੰ ਪਤਾ ਲੱਗਾ।
ਤੁਸੀਂ ਕਿੱਥੋਂ ਆਏ ਹੋ?
ਮੈਂ ਪੁਣੇ ਤੇ ਆਇਆ ਪਿਆਗਾ, ਹਲੇ ਹੁਣ ਹੀ ਪੁੱਜਾ ਪਿਆਗਾ ਸੱਤ ਵਜੇ।
ਮਕਾਨ ਅੱਜ ਡਿੱਗਿਆ ਜਾਂ ਕੱਲ ਡਿੱਗਿਆ ਸੀ?
ਕੱਲ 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 ਤਿੰਨ ਵਜੇ ਡਿੱਗਿਆ ਤਾਂ ਮੈਂ ਇਹਨੇ ਇਹਨੇ ਦੱਸਿਆ ਤਾਂ ਮੈਂ ਉਸ ਤੋਂ ਬਾਅਦ ਫਲਾਈਟ ਬੁੱਕ ਕੀਤੀ, ਮੈਂ ਰਾਤ ਨੂੰ ਪੁਣੇ ਤੋਂ ਆਇਆ ਮੈਂ।
ਕੱਲ ਡਿੱਗਿਆ। ਪੁਣੇ ਤੋਂ ਆਏ ਹੋ ਤੁਸੀਂ।
ਕਹਿੰਦੇ ਇਹ ਹਲੇ ਵੀ ਬੋਰਡਿੰਗ ਪਾਸ ਹਨ ਪੁਣੇ ਦੇ ਮੇਰੇ। ਤਾਂ ਮੈਂ ਪਿਆਗਾ ਪੁੱਜਿਆ ਤਾਂ ਜਦ ਦੇਖਿਆ ਤਾਂ ਇਹ ਤਾਂ ਕੁਝ ਬਚਿਆ ਨਹੀਂ ਸੀ। ਇਹ ਮੈਂ ਆਪਣੇ ਦੋਸਤਾਂ ਦੇ ਪੈਸੇ ਲੈ ਕੇ ਇੱਦਾਂ ਉੱਦਾਂ ਕੀਤੇ ਸੀ, ਕਿਉਂਕਿ ਬੈਂਕ ਵਾਲੇ ਬੋਲਦੇ ਕਿ ਇਹਨੂੰ ਲੋਨ ਨਹੀਂ ਹੋ ਸਕਦਾ, ਕਿਉਂਕਿ ਇਹ ਟੈਂਡਰ ਆਰਡਰ ਯਾਨੀ ਕਿ ਆਕਸ਼ਨ ਆਰਡਰ ਹੈ ਤੇ ਇਹ ਪੂਰਾ ਦੇਣਾ ਹੀ ਪੈਣਾ। ਤਾਂ ਮੈਂ ਆਪਣੇ ਦੋਸਤਾਂ ਦੇ, ਜਿੰਨੇ ਵੀ ਮੇਰੇ ਫਾਰਮਾਸਿਊਟੀਕਲ ਦੇ ਦੋਸਤ ਹੈ, ਮੈਂ ਫਾਰਮਾਸਿਊਟੀਕਲ ਕੰਪਨੀ 'ਚ ਕੰਮ ਕਰਦਾ, ਤਾਂ ਉਹਨਾਂ ਤੇ ਮੈਂ ਕਿਸੇ ਤੇ ਤਿੰਨ ਲੱਖ, ਕਿਸੇ ਤੇ ਪੰਜ ਲੱਖ ਇੱਦਾਂ ਚੱਕ ਕੇ ਦਿੱਤਾ ਸੀ। ਨਾਲੇ ਹੁਣ
ਤੇ ਹੁਣ ਹੁਣ ਫਿਰ ਅ, ਬੜੀ ਮੁਸ਼ਕਿਲ ਹੁੰਦੀ ਆ ਕਿਉਂਕਿ ਪਰਿਵਾਰ ਹੈ ਤੁਹਾਡਾ, ਕਿਸ ਤਰੀਕੇ ਦੇ ਨਾਲ ਅੱਗੇ, ਕਿਉਂਕਿ ਇੰਨੀ ਜਲਦੀ ਤਾਂ ਇਹ ਬਣਨ ਵਾਲਾ ਹੈ ਨਹੀਂਗਾ, ਇਸ ਹਿੱਸੇ 'ਚ ਤੁਸੀਂ ਰਹਿ ਨਹੀਂ ਸਕਦੇ ਜਿਹੜਾ ਖੜਾ ਬਾਕੀ।
ਹੁਣ ਅਸੀਂ ਯਾਨੀ ਕਿ ਟੈਂਪਰੇਰੀ ਇਹਨੂੰ ਸਪੋਰਟ ਦੇ ਰਹੇ ਕਿ ਥੋੜਾ ਬਹੁਤ ਬਚੇ, ਬਾਕੀ ਹੁਣ ਦੇਖਦੇ ਨੇ ਕਿਤੇ ਰੂਮ ਰੈਂਟ 'ਚ ਲੈਣਾ ਪਊਗਾ, ਹੋਰ ਕੀ ਕਰ ਸਕਦੇ।
ਪਰ ਕੀ ਸੇਫ ਰਹੂਗਾ ਜੇ ਥੋੜਾ ਬਹੁਤਾ ਸਪੋਰਟ ਦੇ ਕੇ ਵੀ ਤੁਸੀਂ ਅ, ਉਹਦੇ ਲਈ ਵੀ ਜੇ ਮੁਰੰਮਤ ਵੀ ਕਰਾਉਂਦੇ ਹੋ ਤਾਂ ਉਹਦੇ ਲਈ ਵੀ ਕਾਫੀ ਪੈਸੇ ਚਾਹੀਦੇ ਹੋ।
ਹਾਂਜੀ, ਉਹ ਤਾਂ ਹੈ ਤਾਂ, ਪਰ ਹੁਣ ਜਿੱਦਾਂ ਜਿੱਦਾਂ ਪੈਸਾ ਹੋਊਗਾ ਉੱਦਾਂ ਉੱਦਾਂ ਹੀ ਕਰੂਗੇ ਹੁਣ ਤਾਂ, ਕਿਉਂਕਿ ਹੱਲੇ ਹੀ ਪਹਿਲੇ ਦੋਸਤਾਂ ਦੇ ਪੈਸੇ ਦਿਏ ਜਾ ਰਹੇ ਅਸੀਂ।
ਮਿਊਨਿਸਪਲ ਕਾਰਪੋਰੇਸ਼ਨ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ, ਕਿਸੇ ਹੋਰ ਡਿਪਾਰਟਮੈਂਟ ਦੇ ਨਾਲ?
ਨਹੀਂ ਨਹੀਂ, ਅੱਜ ਲੈਟਰ ਦੇਣੇ ਜਾ ਰਹੇ ਨੇ ਡੀਸੀ ਸਾਹਿਬ ਨੂੰ।
ਲੈਟਰ ਦੇਣਾ ਹੈ ਮੰਡੇ ਨੂੰ ਉਹਨਾਂ ਨੂੰ, ਡੀਸੀ ਨੂੰ।
ਕੋਈ ਮੌਕੇ ਤੇ ਕੱਲ ਦਾ ਡਿੱਗਿਆ ਮਕਾਨ ਅੱਜ ਤੱਕ ਦੇਖਣ ਆਇਆ ਕੋਈ ਕਾਰਪੋਰੇਸ਼ਨ?
ਨਹੀਂ, ਕੋਈ ਨਹੀਂ ਆਇਆ।
नहीं, मैं तो सवेरे आई, बट कल कुछ वो आए थे, फायर ब्रिगेड वाले आए थे यहाँ के, क्या नाम है उनका?
ਤੁਸੀਂ ਦੱਸੋ ਭੈਣ, ਕਿ ਕੋਈ ਆਇਆ ਕੋਈ ਆਇਆ ਕਾਰਪੋਰੇਸ਼ਨ ਦੇ ਵੱਲੋਂ ਹੁਣ ਤੱਕ ਕੋਈ?
नहीं नहीं, वो ऐसे नहीं कोई आया, सिर्फ वो ही आए थे।
ਹੂੰ
हाँ जी, हाँ, ई ओ साहब को भी दी थी, उधर से भी उनका कोई रिस्पॉन्स ही नहीं आया, रिस्पॉन्स ही नहीं आया, कोई भी नहीं आया।
ਤੇ ਇੱਕ ਅ, ਅੰਦਰ ਵੀ ਦਿਖਾਉਂਦੇ ਆ, ਪਰ ਇੱਕ ਹੋਰ ਸਾਨੂੰ ਇਹ ਗੱਲ ਪਤਾ ਲੱਗੀ ਆ, ਸ਼ਾਇਦ ਪਰਿਵਾਰ ਨੂੰ ਵੀ ਪਤਾ ਹੋਵੇ, ਕਿ ਜਿੱਥੇ ਅਸੀਂ ਖੜੇ ਆ ਇੱਥੇ ਆ ਬਿਲਕੁਲ ਨਾਲੇ ਦੇ ਕੰਢੇ ਕੰਢੇ ਜਾ ਜਾ ਕੇ, ਇਹ ਪਹਿਲਾਂ ਦੱਸਿਆ ਜਾਂਦਾ ਕਿ ਪੰਦਰਾਂ ਵੀਹ ਸਾਲ ਪਹਿਲਾਂ ਇਹ ਸੜਕ ਸੀ, ਇੱਥੋਂ ਰੋਡ ਸੀ, ਜਿਵੇਂ ਕਹਿ ਦਿੰਦੇ ਆ ਨਾ ਕਿ ਅ, ਪਟੜੀ ਆ। ਉਧਰਲੇ ਪਾਸੇ ਤੁਸੀਂ ਦੇਖੋ ਕਿ ਉਹ ਜਿਹੜਾ ਕਿਨਾਰਾ ਹੈ ਨਾਲੇ ਦਾ, ਦੇਖੋ ਉੱਥੇ ਕਿਨਾਰੇ ਤੇ ਕੋਈ ਘਰ ਨਹੀਂ ਹੈਗਾ, ਕਿਨਾਰੇ ਤੇ ਨਾਲ ਨਾਲ ਬਿਲਕੁਲ ਉਹ ਸੜਕ ਜਾਂਦੀ ਆ। ਉਸੇ ਤਰੀਕੇ ਦੇ ਨਾਲ ਇਸ ਥਾਂ ਤੇ ਵੀ ਸੜਕ ਸੀ, ਅ, ਜਿਹੜੀ ਅਸਲੀ ਵਜ੍ਹਾ ਪਤਾ ਲੱਗੀ ਆ, ਇਸ ਥਾਂ ਤੇ ਵੀ ਸੜਕ ਸੀ, ਪਰ ਕਲੋਨਾਈਜ਼ਰ ਨੇ ਕੀ ਕੀਤਾ, ਹੋ ਸਕਦਾ ਕਿ ਅ, ਆਪਦੇ ਫਾਇਦੇ ਦੇ ਲਈ ਕਿਤੇ ਨਾ ਕਿਤੇ ਰਿਸ਼ਵਤ ਵੀ ਦਿੱਤੀ ਹੋਈ ਸਕਦੀ ਹੈ। ਜਿਹੜੀ ਇਹ ਸੜਕ ਦਾ ਏਰੀਆ ਸੀ, ਜਿਵੇਂ ਉਧਰ ਤੁਹਾਨੂੰ ਅਸੀਂ ਦਿਖਾਇਆ, ਇਹ ਸੜਕ ਦੇ ਉੱਤੇ ਪਲਾਟ ਕੱਟ ਦਿੱਤੇ ਗਏ ਤੇ ਪਲਾਟ ਕੱਟਣ ਤੋਂ ਬਾਅਦ ਫਿਰ ਇਸੇ ਬਿਲਕੁਲ ਨਾਲੇ ਦੇ ਉੱਪਰ ਘਰ ਬਣਾ ਦਿੱਤੇ ਗਏ, ਜਿਹੜਾ ਕਿ ਕਿਸੇ ਵੀ ਤਰੀਕੇ ਦੇ ਨਾਲ ਸੇਫ ਨਹੀਂ ਸੀ। ਸੋ ਗੱਲ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਕਾਰਪੋਰੇਸ਼ਨ ਦਾ ਉਹ ਕਿਹੜਾ ਅਧਿਕਾਰੀ ਸੀ ਜਿਹਨੇ ਨਾਲੇ ਦੇ ਬਿਲਕੁਲ ਉੱਪਰ ਜਿੱਥੇ ਪਟੜੀ ਆ ਉੱਥੇ ਪਲਾਟ ਕੱਟ ਕੱਟ ਕੇ ਦਿੱਤੇ? ਕਿਉਂਕਿ ਜੇ ਪਲਾਟ ਕੱਟੇ ਨੇ ਤਾਂ ਉਸ ਤੋਂ ਬਾਅਦ ਘਰ ਬਣੇ ਨੇ, ਤਾਂ ਨਕਸ਼ਾ ਜ਼ਰੂਰ ਪਾਸ ਹੋਇਆ। ਨਕਸ਼ਾ ਬਾਊ ਜੀ ਵੀ ਦੱਸ ਰਹੇ ਨੇ ਕਿ ਪਾਸ ਹੋਇਆ ਹੋਇਆ। ਉਹ ਨਕਸ਼ਾ ਪਾਸ ਕਿਹਨੇ ਕੀਤਾ, ਉਸ ਅਧਿਕਾਰੀ ਦੀ ਜਾਂਚ ਹੋਣੀ ਚਾਹੀਦੀ ਹੈ। ਤੇ ਇਹ ਜੋ ਪੂਰੀ ਕਲੋਨੀ ਕ੍ਰਿਸ਼ਨਾ ਐਨਕਲੇਵ ਹੈ, ਕਿਹੜੇ ਬਿਲਡਰ ਨੇ ਕੱਟੀ ਆ, ਕਿਹੜੇ ਕਲੋਨਾਈਜ਼ਰ ਨੇ ਕੱਟੀ ਆ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਬਾਊ ਜੀ, ਐਦਾਂ ਹੀ ਆ, ਇਸ ਤੇ ਸੜਕ ਸੀਗੀ ਪਹਿਲਾਂ, ਇਹ ਤੁਸੀਂ ਦੇਖੀ ਨਹੀਂ?
ਨਹੀਂ, ਸੜਕ ਨਹੀਂ, ਅਸੀਂ ਨਹੀਂ ਦੇਖੀ, ਅਸੀਂ ਨਹੀਂ ਦੇਖਿਆ।
ਹੂੰ
ਅਸੀਂ ਤਾਂ ਬਿਲਟ ਅਪ ਮਕਾਨ ਹੀ ਦੇਖਿਆ, ਬਿਲਟ ਅਪ ਮਕਾਨ ਹੀ ਲਿਆ।
ਸਾਨੂੰ ਇੱਥੇ ਦੱਸ ਰਹੇ ਸੀ ਨਾ ਬਾਕੀ ਦੇ ਇੱਥੇ ਬ- ਬਾਊ ਜੀ ਵੀ ਦੱਸ ਰਹੇ ਸੀ ਕਿ ਇੱਥੇ ਸੜਕ ਸੀ ਪਹਿਲਾਂ।
ਨਹੀਂ, ਉਹਨਾਂ ਨੂੰ ਪਤਾ ਹੋਏਗਾ ਕਿਉਂਕਿ ਦੋ ਹਜ਼ਾਰ ਪੰਦਰਾਂ ਦੇ ਤਾਂ ਮੈਂ ਇੱਥੇ ਰਹਿ ਰਿਹਾ, ਮੈਂ ਤਾਂ ਸੜਕ ਦੇਖੀ ਨਹੀਂ। ਇਹ ਮਕਾਨ ਬਣੇ ਹੋਏ ਸੀ, ਉਸ ਤੋਂ ਪਹਿਲੇ ਦੇ ਬਣੇ ਹੋਏ ਸੀ।
ਅੱਛਾ, ਸਾਨੂੰ ਅੰਦਰ ਦਿਖਾਓ ਅ, ਕਿਸ ਤਰੀਕੇ ਦੇ ਨਾਲ ਆ, ਕਿਉਂਕਿ ਅ, ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਨੇ ਆ। ਬਹੁਤ ਵੱਡਾ ਨੁਕਸਾਨ ਹੈ ਜਿਹੜਾ ਪਰਿਵਾਰ ਦਾ ਹੋਇਆ। ਅ, ਪਰਿਵਾਰ ਦੇ ਦੋਨੋਂ ਜੀ ਕਿਸ ਤਰੀਕੇ ਦੇ ਨਾਲ ਅਸੀਂ ਦੇਖਦੇ ਆ ਕਿ ਅੱਜ ਕੱਲ ਸਮਾਂ ਐਸਾ ਹੈ ਕਿ ਦੋਨਾਂ ਨੂੰ ਕਮਾਉਣਾ ਪਊਗਾ ਤਾਂ ਪਰਿਵਾਰ ਚੱਲਦਾ, ਤੇ ਮੀਆਂ ਬੀਬੀ ਦੋਨੋਂ ਕਮਾ ਰਹੇ ਨੇ ਤੇ ਆਪਣੀ ਮਿਹਨਤ ਦੇ ਨਾਲ ਇਹ ਇੱਕ ਆਸ਼ਿਆਨਾ ਇਹਨਾਂ ਨੇ ਖਰੀਦਿਆ ਸੀ ਅ, ਅੱਜ ਤੋਂ ਛੇ ਸਾਲ ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ। ਤਾਂ ਸੁਪਨਿਆਂ ਦਾ ਉਹ ਘਰ ਇਸ ਵੇਲੇ ਕਿਸ ਤਰੀਕੇ ਦੀ ਹਾਲਤ ਇਸ ਦੀ ਹੋ ਗਈ ਆ। ਤਾਂ ਹੀ ਤੇ ਸਾਡੀ ਜਿਹੜੀ ਭੈਣ ਆ ਉਹ ਹੰਝੂ ਨਿਕਲਿਆ ਹੈ, ਕਿਉਂਕਿ ਬਹੁਤ ਇਹ ਭਾਵੁਕ ਚੀਜ਼ਾਂ ਹੁੰਦੀਆਂ ਨੇ ਕਿਸੇ ਦਾ ਘਰ ਜਦੋਂ ਟੁੱਟਦਾ ਬਣਿਆ ਬਣਾਇਆ, ਤੇ ਉਹ ਵੀ ਇੱਕੀ ਲੱਖ ਰੁਪਏ ਦੀ ਵੱਡੀ ਰਕਮ ਲੋਨ ਤੇ ਚੁੱਕ ਕੇ, ਕਿਸੇ ਤੋਂ ਫੜ ਕੇ, ਦੋਸਤਾਂ ਮਿੱਤਰਾਂ ਤੋਂ ਫੜ ਕੇ ਬੈਂਕ ਨੂੰ ਪੇ ਕੀਤਾ ਤੇ ਬੈਂਕ ਤੋਂ ਫਿਰ ਰਜਿਸਟਰੀ ਆਪਣੇ ਨਾਂ ਕਰਵਾਈ। ਸੋ ਆਹ ਰਸੋਈ ਰਸੋਈ ਹੈ, ਕਿਚਨ ਲੱਗ ਰਿਹਾ, ਤੇ ਕਿਚਨ ਦੇ ਨਾਲ ਅ, ਬਿਲਕੁਲ ਬਾਹਰਲੇ ਪਾਸੇ ਜਿਹੜੀ ਆ ਪੌੜੀ ਦਾ ਏਰੀਆ ਸੀ ਜਿਹੜਾ ਇਹ ਡਿੱਗਿਆ। ਹਾਲਾਂਕਿ ਹਲੇ ਵੀ ਇਹ ਕਾਫੀ ਡੇਂਜਰਸ ਆ। ਤੁਸੀਂ ਦੇਖੋ ਕਿ ਥੱਲੇ ਸਪੋਰਟਾਂ ਦਿੱਤੀਆਂ ਅ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿ ਘੱਟੋ ਘੱਟ ਇਹ ਛੱਤ ਅ, ਬਚਾਈ ਜਾ ਸਕੇ, ਕਿਉਂਕਿ ਛੱਤ ਦਾ ਆਹ ਹਿੱਸਾ ਤੁਸੀਂ ਦੇਖੋ, ਆਹ ਜਿਸ ਦੇ ਉੱਤੇ ਛੱਤ ਖੜੀ ਆ, ਆਹ ਕੰਧ ਬਿਲਕੁਲ ਪਿੱਛੇ ਹੋ ਚੁੱਕੀ ਆ। ਸੋ ਇਸ ਵੇਲੇ ਵੀ ਖਤਰਨਾਕ ਹੈ। ਹਾਲਾਂਕਿ ਅ, ਪਰਿਵਾਰ ਦਾ ਸਮਾਨ ਹੈ ਜਿਹੜਾ ਉਹ ਇਸ ਪਾਸੇ ਪਿਆ, ਇਹ ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਦਿਖਾਉਂਦੇ ਆ ਤੁਹਾਨੂੰ, ਇਹ ਬਿਲਕੁਲ ਨਾਲ ਵਾਲੀ ਕੰਧ ਹੈ ਜਿਹੜੀ ਖਿਸਕੀ ਹੈ। ਆਹ ਦੇਖ ਸਕਦੇ ਹੋ ਅ, ਨਿਸ਼ਾਨ, ਤੇ ਆਹ ਆਹ ਤੁਹਾਨੂੰ ਦਿਖਾਉਂਦੇ ਆ ਅਸੀਂ ਨਿਸ਼ਾਨ ਦਿਖਾਉਂਦਾ ਕਿ ਕਿਸ ਤਰੀਕੇ ਦੇ ਨਾਲ ਆ। ਆਹ ਦੇਖੋ ਕਿੰਨਾ ਪਿੱਛੇ ਹਟ ਗਿਆ ਆ। ਥੱਲੇ ਜਿਹੜੀ ਨੀਂਹ ਸੀ ਉਹ ਪਾਣੀ ਪੈਣ ਦੇ ਨਾਲ ਬਿਲਕੁਲ ਕੰਧ ਆ ਜਿਹੜੀ ਇੱਕ ਪਾਸੇ ਨੂੰ ਹੋ ਗਈ ਆ। ਆਹ ਵੱਡੀ ਤਰੇੜ ਆਈ, ਅਗਲਾ ਹਿੱਸਾ ਡਿੱਗ ਗਿਆ। ਤੇ ਆਹ ਵੀ ਬਾਊ ਜੀ, ਇਹ ਤਾਂ ਸਾਰਾ ਹੀ ਤੁਹਾਡਾ ਵੱਡਾ ਨੁਕਸਾਨ ਹੈ।
ਬਿਲਕੁਲ ਬਿਲਕੁਲ,
ਜੇ ਆਪਾਂ ਕਹੀਏ ਕਿ ਅੱਗੇ ਵਾਲਾ ਹਿੱਸਾ ਹੀ ਹੈ, ਅੱਗੇ ਵਾਲਾ ਨਹੀਂ ਹੈ, ਤੁਹਾਡੀ ਸਾਰੀ ਇਹ ਕੰਧ ਸਾਰੀ ਹੈਗੀ ਆ, ਸਾਰੀ ਬਿਲਡਿੰਗ ਹਿੱਲ ਗਈ ਹੈ ਬਿਲਕੁਲ।
ਸਾਰੀ ਸਾਰੀ ਬਿਲਡਿੰਗ ਹੀ ਹਿੱਲ ਗਈ ਹੈ, ਸਾਰੀ ਬਿਲਡਿੰਗ ਹਿੱਲ ਗਈ।
ਆ ਵੀ ਤੁਸੀਂ ਇੱਥੇ ਸਪੋਰਟ ਦਿੱਤੀ ਹੈ।
ਹਾਂ, ਇਹ ਸਪੋਰਟ ਦਿੱਤੀ, ਉਹ ਦੇਖੋ ਉੱਤੇ ਸਭ ਦਰਾਰਾਂ ਆ ਗਈਆਂ,
ਅੱਛਾ, ਉਧਰ ਵੀ ਦਰਾੜ ਆ ਗਈ।
ਉਹ ਦਰਾਰਾਂ ਆ ਗਈਆਂ ਸਾਰੀਆਂ।
ये उस टाइम आई थी जब वो वाइब्रेशन इन्होंने यूज़ किया था ना, एट that time उनको तब पॉइंट आउट भी किया कि हमारे यहाँ दरारें आ रही हैं।
ਹਾਂ, ਤੁਹਾਡਾ ਕੀ ਨਾਂ ਹੈ?
मेरा नाम रविंदर है, मेरे सिस्टर है जी।
ਤੁਹਾਡੇ ਸਿਸਟਰ ਦਾ ਘਰ ਹੈ? ਅੱਛਾ।
तो उस टाइम उनको पॉइंट आउट किया था कि आप वाइब्रेटर मत यूज़ करो, तो कहते नहीं आपका कहीं नहीं जाएगा।
ਹੂੰ
तो there after उनको बताया भी था कि ये देखो जी ये नुकसान हो रहा है जी हमारा, तो कहते लिखते नहीं हो पर वो थे अपना, कहते ਅਸੀਂ ਮੁਲਾਜ਼ਮ ਹੈਗੇ, ਤਾਂ अब ਸਰ ਮੁਲਾਜ਼ਮ ਹੈਗੇ ਤਾਂ ਫਿਰ ਕੀ ਕਹੀਏ ਉਹਨਾਂ ਨੂੰ ਕੀ।
ਹੂੰ ਕੋਈ ਉਦੋਂ ਲਿਖਤੀ ਸ਼ਿਕਾਇਤ ਕਰੀ ਸੀ ਆਪਾਂ ਨੇ? ਹਾਂ, ਬਟ ਉਹੀ ਗੱਲ ਹੋ ਜਾਂਦੀ ਹੈ ਨਾ ਕਿ ਅ, ਮਤਲਬ ਜੇ ਇਸ ਤਰ੍ਹਾਂ ਦਾ ਹੋਵੇ ਵੀ ਅੱਗੇ ਤੋਂ ਚਲੋ ਨਾ ਕਰੀਏ ਕਿਸੇ ਦੇ ਨਾਲ ਹੋਵੇ, ਪਰ ਅਗਰ ਇਸ ਤਰੀਕੇ ਦਾ ਹੁੰਦਾ, ਜਿਹੜੇ ਹੋਰ ਲੋਕ ਵੀ ਸੁਣਦੇ ਨੇ, ਤਾਂ ਇੱਕ ਰਿਟਨ ਕੰਪਲੇਂਟ ਜ਼ਰੂਰੀ ਹੋ ਜਾਂਦੀ ਆ, ਕਿਉਂਕਿ ਬੰਦਾ ਫਿਰ ਮੁੱਕਰ ਨਹੀਂ ਸਕਦਾ ਜਿਸ ਦੇ ਕੋਲ ਕੰਪਲੇਂਟ ਹੈ। ਵਰਬਲੀ ਕੰਪਲੇਂਟ ਆਪਾਂ ਕਰਦੇ ਆ ਤਾਂ ਫਿਰ ਉਹ ਕਹਿ ਦਿੰਦੇ ਕਿ ਸਾਡੇ ਕੋਲ ਕੋਈ ਲਿਖਤੀ ਸ਼ਿਕਾਇਤ ਨਹੀਂ ਆਈ। ਤੇ ਹੁਣ ਕਿਵੇਂ ਅ, ਕਰੋਗੇ, ਕਿਵੇਂ ਅ, ਹੁਣ ਭੈਣ ਹੈ, ਭੈਣ ਦਾ ਘਰ ਦੁਬਾਰਾ ਤਾਂ ਵਸਾਉਣਾ ਪੈਣਾ ਹੀ ਹੈ।
ਪਰ ਪਹਿਲਾਂ ਤਾਂ ਸਰ ਸਾਡਾ ਮੇਨ ਤਾਂ ਮਕਸਦ ਹੈ ਕਿ ਵੀ ਸਮਾਨ ਨੂੰ ਬਾਹਰ ਕੱਢੀਏ, ਫਿਰ ਉਸ ਤੋਂ ਬਾਅਦ ਦੇਖਦੇ ਨੇ।
ਕਮ ਸੇ ਕਮ ਦੋ ਢਾਈ ਲੱਖ ਰੁਪਏ ਦਾ ਸਮਾਨ ਹੈ ਅੰਦਰ, ਫ੍ਰਿਜ, ਵਾਸ਼ਿੰਗ ਮਸ਼ੀਨ, ਏਸੀ, ਚਾਰ ਬੈੱਡ, ਅਲਮਾਰੀਆਂ, ਸਾਰੇ ਇੰਨਾ ਸਮਾਨ ਰੱਖਿਆ ਸੀ, ਉਹ ਸਾਰਾ ਕੱਢ ਰਹੇ ਅਸੀਂ, ਜਿਹੜਾ ਜਿਹੜਾ ਨਿਕਾਲਿਆ ਜਾ ਸਕਦਾ।
ਇੱਧਰ ਦਾ ਵੀ ਉਹ ਸਾਰਾ ਅੰਦਰ ਦਾ ਜਿਹੜਾ ਕਮਰਾ ਉਹ ਵੀ ਸਾਰਾ ਹੀ ਇਹ ਹੋ ਗਿਆ।
ਪੱਖੇ ਪੁੱਖੇ ਅਸੀਂ ਹੁਣ ਖੋਲ ਲਏ,
ਹੂੰ ਜਾਣੀ ਹੁਣ ਤੁਸੀਂ ਸਾਰਾ ਸਮਾਨ ਚੱਕ ਰਹੇ ਹੋ ਬਸ?
ਉਧਰ ਦਾ ਕਮਰਾ ਸਾਰਾ ਹੀ। ਹਾਂਜੀ ਹਾਂਜੀ।
ਚੱਕ ਰਹੇ, ਹੋਰ ਕੀ ਕਰ ਸਕਦੇ? ਪਹਿਲਾਂ ਤਾਂ ਸਮਾਨ
ਨਹੀਂ, ਇਹ ਤਾਂ ਅੰਦਰ ਥੋੜੀ ਰਵਾਂਗੇ, ਇੱਥੇ ਤਾਂ ਬਹੁਤ ਰਿਸਕ ਹੈ,
ਨਹੀਂ ਰਿਹਾ ਜਾ ਸਕਦਾ। ਹਾਂ, ਬਹੁਤ ਰਿਸਕ,
ਉਹ ਦੇਖੋ ਏਸੀ ਲੱਗਿਆ ਹੋਇਆ, ਇਹ ਵੀ ਸਾਲ
ਇਹਦਾ ਰਾਤ ਨੂੰ ਵੀ ਕੁਝ ਹੋ ਸਕਦਾ।
ਛੋਟਾ ਬੱਚਾ ਨਾਲ।
ਏਸੀ ਲਗਾਇਆ ਸੀ।
ਬਿਲਕੁਲ ਨਹੀਂ, ਨਹੀਂ ਰਹਿ ਹੀ ਨਹੀਂ ਸਕਦੇ ਹੁਣ, ਇਹ ਤਾਂ ਕੋਲੈਪਸਿੰਗ ਦਾ ਕੋਈ ਕੋਈ ਪਤਾ ਹੀ ਨਹੀਂ।
ਤੁਸੀਂ ਦੱਸ ਦਿਓ ਕਿ ਇਹਦੇ ਬਿਲਕੁਲ ਨਾਲ ਤੁਹਾਡਾ ਘਰ ਹੈ ਬਾਊ ਜੀ?
ਹਾਂਜੀ, ਮੇਰੇ ਨਾਲ।
ਆਹ ਪਿੱਛੇ ਵਾਲੀ ਕੰਧ ਤੁਹਾਡੀ ਘਰ ਦੀ ਹੈ ਜਿਹੜੀ ਦਿਖ ਰਹੀ ਹੈ?
ਹਾਂ ਬਿਲਕੁਲ। ਨਹੀਂ ਨਹੀਂ ਨਹੀਂ, ਇਹ ਨਹੀਂ ਹੈ, ਇਹ ਤਾਂ ਇੰਨੀ ਕੀ ਹੈ।
ਅੱਛਾ, ਇਹ ਨਹੀਂ, ਇਸ ਤੋਂ ਪਿੱਛੇ ਘਰ ਹੈਗਾ ਕੋਈ?
ਹਾਂ ਇਸ ਹਾਂ ਇਹ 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 ਪਿੱਛੇ ਸਾਡਾ।
ਇਸ ਦੇ ਪਿੱਛੇ ਹੀ ਹੈ ਸਾਡਾ।
ਹਾਂ ਇਹ ਹਾਂ ਬਿਲਕੁਲ, ਸਾਡੇ ਤੇ ਵੀ ਤਰੇੜ ਚਲ ਗਈ।
ਤੁਹਾਡਾ ਵੀ ਨਾਲੇ ਤੇ ਹੀ ਹੈ, ਮਤਲਬ ਇਹ ਤੁਹਾਡੇ ਤੇ ਵੀ ਹੈ।
ਹਾਂ, ਇਹ ਇਹ ਕੱਲ ਤੇ ਗਈ, ਜਦੋਂ ਗਿਰਿਆ ਨਾ ਉਹਦੇ ਸਾਡੇ ਵੀ ਅੱਗੇ ਪਹੁੰਚ ਗਈ ਤਰੇੜ, ਉਹ ਉੱਤੇ ਵੀ ਗੈਪ ਪੈ ਗਿਆ।
ਅੱਛਾ। ਹੂੰ ਹੂੰ ਤੇ ਕੱਲ ਤੋਂ ਹੁਣ ਤੱਕ ਆਜੋ ਤੁਸੀਂ ਬਾਹਰ ਹੀ ਚੱਲਦੇ ਹਾਂ ਆਪਾਂ, ਕਿਉਂਕਿ ਅ, ਇਸ ਤਰੀਕੇ ਦਾ ਹਾਲਾਤ ਅਸੀਂ ਦੇਖ ਰਹੇ ਹਾਂ ਕਿ ਇਹ ਉਹੀ ਘਰ ਹੈ ਜਿਹਦੀਆਂ ਤਸਵੀਰਾਂ ਅੱਜ ਸਵੇਰ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਖੜਾ ਅ, ਘਰ ਹੈ ਜਿਹੜਾ ਤਰੇੜ ਪੈਂਦੀ ਆ ਤੇ ਇੱਕੋ ਮਿੰਟ ਦੇ ਵਿੱਚ ਢਹਿ ਢੇਰੀ ਹੋ ਜਾਂਦਾ। ਤੇ ਆ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਉੱਪਰ ਚਾਦਰ ਪਾਈ ਸੀ ਤੇ ਇਹ ਟੁੱਟ ਕੇ ਵਿੱਚ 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 ਗਈ ਆ।
ਇਹ ਕੱਲ ਉਸੇ ਟਾਈਮ ਗਿਰੀ।
ਸੋ ਇਸ ਤਰੀਕੇ ਦੇ ਹਾਲਾਤ ਨੇ। ਪਰ ਹੁਣ ਕੰਪਲੇਂਟ ਹੈ, ਤੁਸੀਂ ਕੀ ਸੋਚਿਆ ਕੀ ਆ, ਕੰਪਲੇਂਟ ਕਰੋਗੇ ਕਿਸ ਨੂੰ ਬਾਊ ਜੀ?
ਅਸੀਂ ਤਾਂ ਡੀਸੀ ਸਾਹਿਬ ਕੋਲ ਜਾ ਰਹੇ ਨੇ ਮੰਡੇ ਨੂੰ, ਲੈਟਰ ਅਸੀਂ ਬਣਾ ਲਿਆ, ਸਾਈਨ ਕਰਵਾ ਰਹੇ ਸਾਰੀ ਲੋਕੈਲਿਟੀ ਦੇ, ਤੇ ਅਸੀਂ ਕਾਉਂਸਲਰ ਨੂੰ ਵੀ ਦੇ ਰਹੇ ਲੈਟਰ, ਤੇ ਉਸ ਤੋਂ ਬਾਅਦ ਅਸੀਂ ਜਿਹੜੀ ਡਰੇਨ ਐਕਸ਼ਨ ਸਾਹਿਬ ਨੂੰ ਵੀ ਦੇ ਰਹੇ ਨੇ, ਜਿਹੜੀ ਇਹ ਸਾਰੀ ਆਰ ਸੀ ਸੀ ਜਿਹੜੀ ਟੁੱਟ ਰਹੀ ਹੈ ਉਹਦੇ ਕਰਕੇ ਹੀ ਸਾਡਾ ਸਾਰਾ ਪੰਗਾ ਪਿਆ ਹੈਗਾ ਕਿ ਵੀ ਇਹਦੀ ਰਿਪੇਅਰ ਕਰੋ ਜਾਂ ਨਹੀਂ ਬਣਾਓ ਤੁਸੀਂ।
ਭਾਈ ਸਾਹਿਬ ਇੱਧਰ ਆਇਓ ਮਾੜਾ ਜਿਹਾ। ਸਾਨੂੰ ਪਤਾ ਲੱਗਿਆ ਕਲੋਨੀ ਵਾਲਿਆਂ ਤੋਂ ਵੀ ਇੱਥੇ ਤਾਂ ਰੋਡ ਸੀ, ਜਿਵੇਂ ਉਧਰਲੇ ਪਾਸੇ ਰੋਡ ਆ ਨਾ, ਇੱਧਰ ਰੋਡ ਸੀ।
ਨਹੀਂ, ਜਦ ਅਸੀਂ ਦੋ ਹਜ਼ਾਰ ਸਤਾਰਾਂ ਚ ਲਿਆ, ਦੋ ਹਜ਼ਾਰ ਪੰਦਰਾਂ ਸੋਲਾਂ ਤੇ ਅਸੀਂ ਇੱਧਰ ਆਏ ਦੇਖਣ, ਦੋ ਹਜ਼ਾਰ ਸਤਾਰਾਂ ਚ ਲਿਆ ਤੇ ਮਕਾਨ ਹੀ ਬਣੇ ਥੀ। ਨਾਲੇ ਮੈंने ਬੈਂਕ ਤੇ ਹੀ ਟੈ- ਯਾਨੀ ਕਿ ਆਕਸ਼ਨ ਭਰ ਕੇ ਮਕਾਨ ਲਿਆ ਸੀ ਇਲਾਹਾਬਾਦ ਬੈਂਕ ਤੇ। ਇਲਾਹਾਬਾਦ ਬੈਂਕ ਨੇ ਸੇਲ ਆਊਟ ਕੀਤਾ ਸੀ ਮੈਨੂੰ ਇਹ, ਤਾਂ ਨਾਲੇ ਇੱਧਰ ਮਕਾਨ ਬਣੇ ਹੋਏ ਥੇ, ਨਾਲੇ ਸਾਰੇ ਡਿਵੈਲਪਡ ਹੀ ਮਕਾਨ ਥੇ ਇੱਧਰ।
ਪਰ ਤੁਹਾਡੇ ਉਦੋਂ ਦਿਮਾਗ 'ਚ ਨਹੀਂ ਆਇਆ ਕਿ ਯਾਰ ਰਿਸਕੀ ਹੋ ਸਕਦਾ ਕੰਮ?
ਨਹੀਂ, ਕਿਉਂਕਿ ਐਕਚੁਅਲ ਚ ਕਿਆ ਮੈਂ ਵਿਜ਼ਿਟ ਕੀਤਾ ਤਾਂ ਸਾਰੇ ਮਕਾਨ ਬਣੇ ਹੋਏ ਥੇ, ਕਹਿੰਦਾ ਨਾਲੇ ਸਾਰੇ ਸੇਫ ਹੀ ਥੇ, ਔਰ ਇਹ ਥੋੜਾ ਨਾਲੇ ਤੇ ਦੂਰ ਹੀ ਥਾ, ਔਰ ਨੀਚੇ ਕਮ ਸੇ ਕਮ ਆਰਸੀਸੀ ਪੰਦਰਾਂ ਫੁੱਟ ਆਰਸੀਸੀ ਭਰੀ ਹੋਈ ਥੀ।
ਠੀਕ ਹੈ ਬਾਊ ਜੀ, ਤੁਸੀਂ ਇੱਥੇ ਹੀ ਰਹਿੰਦੇ ਹੋ?
मैं हूँ।
ਅੱਛਾ, ਬੜੇ ਪੁਰਾਣੇ ਰਹਿੰਦੇ ਹੋਵੋਗੇ ਤੁਸੀਂ ਤਾਂ।
ये अभी हम ये यहाँ टेम्परेरी सामान रख रहे हैं और क्या।
नहीं, करीब मैं दो हज़ार आठ में खरीदा था मैंने ये।
ਤੁਸੀਂ ਵੀ ਦੋ ਹਜ਼ਾਰ ਅੱਠ ਚ ਆਏ ਸੀ, ਕਾਫੀ ਪੁਰਾਣੇ ਹੋ ਫਿਰ ਤਾਂ।
हाँ जी, हाँ, का पुराने, हाँ।
ਤੇ ਬਾਊ ਜੀ, ਇੱਥੇ ਕਹਿੰਦੇ ਕਿ ਸੜਕ ਸੀਗੀ ਪਹਿਲਾਂ, ਉਧਰੋਂ ਵਾਂਗੂ ਜਿਵੇਂ ਉਹ ਪਟੜੀ ਸੀ ਤੇ ਇੱਧਰ ਵੀ ਸੜਕ ਸੀ।
सड़क थी यहाँ पे, बाद में टाइल जमी है।
ਨਹੀਂ ਨਹੀਂ, ਇਹ ਤਾਂ ਥੀ ਆ ਜਿੱਥੇ ਘਰ ਨੇ, ਆ ਜਿੱਥੇ ਘਰ ਹੈ, ਇਸ ਪਟੜੀ ਤੇ ਰੋਡ ਨਹੀਂ ਸੀ।
हम्म। नहीं, इधर तो नहीं थी ये, मतलब इधर तो नहीं थी भाई,
ਅੱਛਾ
ਇਧਰ ਨਹੀਂ ਸੀ
इधर नहीं,
ਅੱਛਾ, ਇਹ ਇਹਦੇ ਉੱਤੇ ਨਹੀਂ ਸੀ।
ਇਹ ਸੀ,
ना ना, इधर नहीं थी।
ਅੱਛਾ, ਆਹੀ ਸੀਗੀ ਬਸ ਸੜਕ।
हाँ, ये था, बिल्कुल ठीक है, ये मतलब यहाँ पुल था
ये तो अभी
ਇਹ ਪੁਲ ਥਾ।
ਹਾਂ
और ये था।
पुल छः महीने पहले टूटा और इसका स्लैब नहीं हटाया।
ਹੂੰ
स्लैब से जो पानी बजा उसी ने तो मेन प्रॉब्लम की।
ਹੂੰ
छः सात सात साल से तो हम भी रह ही रहे हैं इधर। अभी देखो ये पुल तोड़ा, वाइब्रेशन हुई और ये पुल से सारा पानी अंदर को आ रहा है, जो कि अंदर को नीचे को चला जा रहा है।
ਬਿਲਕੁਲ ਹੈ, ਜੇ ਪਾਣੀ ਥੱਲੇ ਜਾਊਗਾ ਤੇ ਉਹ ਨੀਹਾਂ ਤਾਂ ਫਿਰ ਖਰਾਬ ਹੋਣਗੀਆਂ ਹੀ।
ਹੁਣ ਦੇਖੋ ਨੀ- ਪੂਰਾ ਇੰਨਾ ਇੰਨਾ ਮੋਟਾ ਆਰਸੀਸੀ ਟੇਢਾ ਹੋ ਗਿਆ ਹੈ।
ਹਾਂ, ਸੋ ਇੱਕ ਅਸੀਂ ਕਰੈਕਟ ਕਰ ਲਓ, ਸੋ ਕਰੈਕਟ ਕਰ ਦਿੰਦੇ ਆ। ਇਨਫੋਰਮੇਸ਼ਨ ਮਿਲੀ ਸੀ ਕਿ ਇਹ ਪਟੜੀ ਦੇ ਉੱਤੇ ਸੜਕ ਸੀ, ਪਰ ਹੁਣ ਪਤਾ ਲੱਗ ਰਿਹਾ ਕਿ ਪਟੜੀ ਦੇ ਉੱਤੇ ਸੜਕ ਨਹੀਂ ਸੀ। ਆ ਜਿੱਥੇ ਅਸੀਂ ਖੜੇ ਆ, ਇਹ ਸੜਕ ਹੀ ਉਧਰ ਪੁਲ ਜਿਹੜਾ ਉਹ ਦੂਸਰੀ ਸੜਕ ਤੇ ਮਿਲਾਉਂਦਾ ਸੀ ਤੇ ਇਸੇ ਤਰੀਕੇ ਦੇ ਨਾਲ ਇਹ। ਪਰ ਫਿਰ ਵੀ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਇਸ ਤਰੀਕੇ ਦੇ ਨਾਲ ਦੇਖੋ, ਵਗਦਾ ਨਾਲਾ, ਗੰਦਾ ਨਾਲਾ, ਪਰ ਜਦੋਂ ਬਰਸਾਤ ਆਉਂਦੀ ਹੈ ਉਦੋਂ ਸ਼ਾਇਦ ਬਹੁਤ ਜ਼ਿਆਦਾ ਪਾਣੀ ਆਉਂਦਾ ਹੋਣਾ, ਉੱਪਰ ਤੱਕ ਕਹਿੰਦੇ ਕਿ ਪਾਣੀ ਆ ਜਾਂਦਾ। ਤੇ ਇਸ ਤਰੀਕੇ ਦੇ ਨਾਲ ਘੱਟੋ ਘੱਟ ਜ਼ਿੰਮੇਵਾਰੀ ਦੇਖਿਓ ਮਿਊਨਿਸਪਲ ਕਾਰਪੋਰੇਸ਼ਨ ਦੀ ਬਣਦੀ ਸੀ। ਇਸ ਤਰੀਕੇ ਦੇ ਨਾਲ ਕਲੋਨਾਈਜ਼ਰ ਨੇ ਬਿਲਕੁਲ ਨਾਲੇ ਦੇ ਕੰਢੇ ਤੇ ਪਲਾਟ ਕੱਟੇ, ਉਹਨੇ ਆਪਣੀਆਂ ਜੇਬਾਂ ਗਰਮ ਕੀਤੀਆਂ, ਲੋਕਾਂ ਦੀਆਂ ਜ਼ਿੰਦਗੀਆਂ ਖਤਰੇ ਦੇ ਵਿੱਚ ਪਾਈਆਂ। ਇਹ ਸਭ ਤੋਂ ਵੱਡੀ ਗੱਲ ਹੈ। ਤੇ ਜਿਸ ਵੇਲੇ ਇਹ ਮਕਾਨ ਬਣੇ ਪੂਰੇ ਨਾਲੇ ਦੇ ਕੰਢੇ ਤੇ, ਜਿੰਨੇ ਵੀ ਮਕਾਨ ਨੇ, ਹੋ ਸਕਦਾ ਪੰਜਾਹ ਸੌ ਮਕਾਨ ਇਸ ਤੋਂ ਵੱਧ ਵੀ ਹੋ ਸਕਦੇ ਨੇ, ਉਹਨਾਂ ਸਾਰਿਆਂ ਦੀ ਜਾਂਚ ਹੋਣੀ ਬਣਦੀ ਹੈ ਕਿ ਕਿਸ ਅਧਿਕਾਰੀ ਦੇ ਵੱਲੋਂ ਨਕਸ਼ਾ ਪਾਸ ਕੀਤਾ ਗਿਆ। ਸਭ ਤੋਂ ਵੱਡੀ ਗੱਲ ਇਹੀ ਹੈ ਕਿਉਂਕਿ ਇੱਕ ਪਾਸੇ ਨਾਲਾ, ਬਰਸਾਤੀ ਨਾਲਾ, ਬਰਸਾਤੀ ਨਾਲੇ ਦੇ ਬਿਲਕੁਲ ਕੰਢੇ ਤੇ ਤੁਸੀਂ ਪਲਾਟ ਕੱਟ ਕੇ ਲੋਕਾਂ ਨੂੰ ਵੇਚ ਰਹੇ ਹੋ ਤੇ ਫਿਰ ਲੋਕਾਂ ਨੇ ਘਰ ਬਣਾਏ। ਇਹ ਘਰ ਵੀ ਪਹਿਲਾਂ ਕਿਸੇ ਹੋਰ ਨੇ ਬਣਾਇਆ, ਕਿਸ਼ਤਾਂ ਟੁੱਟੀਆਂ ਬੈਂਕ ਦੀਆਂ ਤਾਂ ਬੈਂਕ ਨੇ ਕਬਜ਼ਾ ਕੀਤਾ ਤੇ ਇਲਾਹਾਬਾਦ ਬੈਂਕ ਤੋਂ ਫਿਰ ਇਸ ਪਰਿਵਾਰ ਨੇ ਇਹ ਘਰ ਖਰੀਦਿਆ ਦੋ ਹਜ਼ਾਰ ਅਠਾਰਾਂ ਦੇ ਵਿੱਚ। ਤੇ ਅੱਜ ਇਹ ਹੈ ਕਿ ਛੇ ਕੁ ਸਾਲ ਸਿਰਫ ਰਹਿ ਰਹਿ ਚੁੱਕਿਆ ਪਰਿਵਾਰ ਤੇ ਛੇ ਸਾਲ ਬਾਅਦ ਅੱਜ ਇਹ ਪੂਰੇ ਤਰੀਕੇ ਦੇ ਨਾਲ ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਦੇ ਆ, ਘਰ ਤਬਾਹ ਹੋ ਚੁੱਕਿਆ। ਜੇ ਦੁਬਾਰਾ ਵੀ ਬਣਾਉਣ ਦੀ ਪਰਿਵਾਰ ਕੋਸ਼ਿਸ਼ ਕਰੂਗਾ ਤਾਂ ਘੱਟੋ ਘੱਟ ਦਸ ਲੱਖ ਰੁਪਏ ਤੋਂ ਘੱਟ ਖਰਚ ਨਹੀਂ ਹੋਣਾ, ਇਹ ਇਸ ਤੋਂ ਵੱਧ ਹੀ ਹੋਊਗਾ। ਸੋ ਲੱਖਾਂ ਰੁਪਏ ਦੇ ਵਿੱਚ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਚੰਗੀ ਗੱਲ ਇਹ ਰਹੀ ਕਿ ਜਿਸ ਵੇਲੇ ਇਹ ਘਰ ਢਹਿਆ ਉਸ ਵੇਲੇ ਘਰ ਦੇ ਵਿੱਚ ਕੋਈ ਨਹੀਂ ਸੀ। ਭੈਣ ਸਾਡੀ ਜਿਹੜੀ ਦੱਸ ਰਹੇ ਆ ਉਹ ਜੌਬ ਤੇ ਸੀ ਤੇ ਬੱਚਾ ਸਕੂਲ ਦੇ ਵਿੱਚ ਸੀ ਤੇ ਗਵਾਂਢੀਆਂ ਨੇ ਹੀ ਜੋ ਮੌਕੇ ਤੇ ਫਿਰ ਸੱਦਿਆ ਜਦੋਂ ਤਰੇੜਾਂ ਆਈਆਂ ਮੌਕੇ ਤੇ। ਇਹ ਦੱਸ ਰਹੇ ਨੇ ਕਿ ਫਾਇਰ ਬ੍ਰਿਗੇਡ ਦੇ ਅਧਿਕਾਰੀ ਜ਼ਰੂਰ ਆਏ ਸੀ, ਉਹਨਾਂ ਨੇ ਥੋੜਾ ਬਹੁਤਾ ਸਮਾਨ ਕਢਾਉਣ ਦੇ ਵਿੱਚ ਮਦਦ ਜ਼ਰੂਰ ਕੀਤੀ ਹੈ।
ਥੋੜਾ ਜਿਹਾ ਮਦਦ ਕੀਤੀ ਹੈ, ਪਰ ਆਲਮ ਇਹ ਹੈ ਕਿ ਚੌਵੀ ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ, ਮਿਊਨਿਸਪਲ ਕਾਰਪੋਰੇਸ਼ਨ ਦਾ ਕੋਈ ਵੀ ਅਧਿਕਾਰੀ, ਕੋਈ ਵੀ ਵੱਡਾ ਅਫਸਰ ਇੱਥੇ ਮੌਕਾ ਦੇਖਣ ਨਹੀਂ ਪਹੁੰਚਿਆ। ਪਤਾ ਲੱਗਦਾ ਕਿ ਕਿੰਨਾ ਕੁ ਸੰਜੀਦਾ ਕਾਰਪੋਰੇਸ਼ਨ ਆ ਜ਼ੀਰਕਪੁਰ ਦਾ। ਸੋ ਹੁਣ ਅੱਗੇ ਪਰਿਵਾਰ ਕਹਿ ਰਿਹਾ ਕਿ ਡਿਪਟੀ ਕਮਿਸ਼ਨਰ ਦੇ ਕੋਲ ਜਾ ਕੇ ਉਹ ਸ਼ਿਕਾਇਤ ਕਰਨਗੇ। ਦੇਖਣਾ ਇਹ ਹੈ ਕਿ ਡਿਪਟੀ ਕਮਿਸ਼ਨਰ ਇਸ ਪੂਰੇ ਮਾਮਲੇ ਦੀ ਜਾਂਚ ਕਰਨ ਦੇ ਆਦੇਸ਼ ਕਦੋਂ ਕੁ ਦਿੰਦੇ ਨੇ, ਕਿਉਂਕਿ ਬੇਹੱਦ ਜ਼ਰੂਰੀ ਹੈ, ਇਹ ਜਾਂਚ ਹੋਣੀ ਚਾਹੀਦੀ ਹੈ। ਹੁਣ ਇਸ ਪਰਿਵਾਰ ਦਾ ਨੁਕਸਾਨ ਹੋਇਆ, ਕੱਲ ਅੱਗੇ ਨਾ ਹੋਵੇ ਕਿ ਕਿਸੇ ਹੋਰ ਪਰਿਵਾਰ ਦਾ ਇਸੇ ਤਰੀਕੇ ਦੇ ਨਾਲ ਨੁਕਸਾਨ ਹੋਵੇ। ਸੋ ਇਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੂੰ ਜਾਗ ਜਾਣਾ ਚਾਹੀਦਾ ਹੈ। ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ ਮੈਂ ਰਾਵਰਿੰਦਰ ਸਿੰਘ ਬੈਨੀਪਾਲ, on air ਢਕੋਲੀ, ਜ਼ੀਰਕਪੁਰ।